ਸੋ ਲਓ ਵੀ, Bhogpur ਦੇ ਵਿੱਚ ਨਾਨਕ ਹੱਟ ਕੱਪੜਾ ਫੈਕਟਰੀ 15 ਫਰਵਰੀ ਤੋਂ ਕਰਨ ਜਾ ਰਹੀ ਆ ਬਹੁਤ ਵੱਡੇ ਸੇਲ ਮੇਲੇ ਦੀ ਸ਼ੁਰੂਆਤ, ਜਿੱਥੇ ਕਿ ਪਾਰਸਲ ਵੇਖ ਲਓ, ਕੋਈ 100 ਨਹੀਂ, ਕੋਈ 200 ਨਹੀਂ, 5-500 ਪਾਰਸਲ ਤੁਹਾਡੇ ਵਾਸਤੇ ਆ ਚੁੱਕਾ ਵਾ। ਸੋ ਬਾਈ ਜੀ, ਫਾਇਦੇ ਕੀ ਕਰਨੇ ਆ ਇਹ ਦੱਸੋ।
ਮੈਂ ਕਿਹਾ ਭਾਜੀ, 100-100 ਰੁਪਏ ਦਾ ਸੂਟ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਪਿਓਰ ਕਰੇਪ ਦੇ ਸੂਟ ਹੈ, ਚਿਨੌਨ ਦੇ ਦੁਪੱਟੇ ਨਾਲ ਹੈ। ਇਹ ਕੋਈ ਮਜ਼ਾਕ ਨਹੀਂ ਹੈਗਾ। ਇਹ ਪੂਰੇ ਪੰਜਾਬ 'ਚ ਸਭ ਤੋਂ ਵੱਡੀ ਸੇਲ ਭੈਣਾਂ ਦੇ ਆਪਣੇ ਸ਼ਹਿਰ Bhogpur, ਟਾਂਡਾ, ਦਸੂਹਾ, Bhogpur, ਮੁਕੇਰੀਆਂ, ਬੇਗੋਵਾਲ, ਭੁਲੱਥ, ਪੂਰੇ ਇਲਾਕੇ ਦੇ ਨਾਲ ਨਾਲ ਪੂਰੇ ਪੰਜਾਬ ਨੂੰ ਖੁੱਲਾ ਸੱਦਾ ਆ। ਦਿਨ ਐਤਵਾਰ, ਸ਼ਿਵਰਾਤਰੀ ਵਾਲਾ ਦਿਨ, 100 ਰੁਪਏ ਤੋਂ ਮਾਤਰ ਸੂਟ ਸ਼ੁਰੂ ਹੋਏਗਾ ਤੇ ਉਸ ਤੋਂ ਬਾਅਦ 700, 800, 1-1 ਹਜ਼ਾਰ ਚ ਆਪਾਂ 5-5, 6-6 ਹਜ਼ਾਰ ਰੁਪਏ ਵਾਲੇ ਸੂਟ ਭੈਣਾਂ ਨੂੰ ਦੇ ਦੇਣੇ ਆ। 15 ਫਰਵਰੀ ਤੋਂ ਮੇਲਾ ਬਾਈ ਜੀ ਸ਼ੁਰੂ ਹੋ ਜਾ ਰਿਹਾ Bhogpur ਦੇ ਵਿੱਚ ਜੀ।
ਸੋ ਬਿਲਕੁਲ ਬਾਈ ਜੀ, ਆਰਟੀਕਲ ਦਿਖਾ ਦਿਓ ਕਿ ਇਸ ਤਰ੍ਹਾਂ ਦੇ ਕਮਾਲ ਦੇ ਆਰਟੀਕਲ ਤੁਹਾਨੂੰ ਸੇਲ ਮੇਲੇ 'ਚ ਦੇਣੇ ਆ। ਇਹ ਬਹੁਤ ਵੱਡੀ ਸੇਲ ਆ, ਜਿੱਥੇ ਕਿ ਇਸ ਤਰ੍ਹਾਂ ਦੇ ਕਮਾਲ ਦੇ ਆਰਟੀਕਲ ਬਹੁਤ ਹੀ ਵਾਜਬ ਰੇਟਾਂ ਤੇ ਮਿਲਣੇ ਆ। ਮੈਂ ਕਹਿੰਦਾ ਭਾਜੀ, ਅੱਧੇ ਨਾਲੋਂ ਵੀ ਘਟਾ ਦੇਣੇ ਆ।
ਮੈਂ ਕਿਹਾ ਭਾਜੀ, ਇੱਧਰ ਚੈੱਕ ਕਰੋ, 4500 ਤੋਂ 5000 ਰੁਪਏ ਬਾਜ਼ਾਰ 'ਚ ਪੀਸ ਵਿਕ ਰਿਹਾ ਹੈ। ਨਾਨਕ ਹੱਟ Bhogpur ਨੇ ਸਿਰਫ 800 ਰੁਪਈਆ, 1000 ਰੁਪਈਆ, 800 ਰੁਪਈਆ, 1000 ਰੁਪਈਆ।
ਬਾਈ ਜੀ, 800।
ਬ੍ਰਾਈਡਲ ਸੂਟ ਹੈ ਵੀ ਇਸੇ ਰੇਂਜਾਂ 'ਚ। ਡਿਜੀਟਲ ਡਿਜ਼ਾਈਨਰ ਸੂਟ ਭਾਜੀ 5-500 ਰੁਪਈਆ ਰੇਂਜਾਂ 'ਚ, 5-500 ਰੁਪਈਆ ਰੇਂਜਾਂ 'ਚ ਦੇ ਦੇਣੇ ਆ। ਤੇ ਨਾਲ ਹੀ ਹੈਵੀ ਹੈਵੀ ਸੂਟ ਇੱਧਰ ਚੈੱਕ ਕਰੋ, ਡਿਜ਼ਾਈਨਰ ਹੈਵੀ ਸੂਟ, ਪੂਰੀਆਂ ਫਰੰਟਾਂ, ਪਿਓਰ ਚਿਨੌਨ ਦੇ ਦੁਪੱਟੇ ਨਾਲ 1-1000 ਰੁਪਈਆ ਰੇਂਜਾਂ 'ਚ ਬਾਈ ਜੀ 8-8000 ਵਾਲੇ ਸੂਟ ਮਿਲਨੇ Bhogpur ਹੈ। ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ 15 ਫਰਵਰੀ ਨੂੰ ਮੇਲਾ ਸ਼ੁਰੂ ਹੋ ਜਾ ਰਿਹਾ।
ਸੋ ਬਿਲਕੁਲ ਆਰਟੀਕਲ ਦਿਖਾ ਦਿਓ ਕਿ ਇਸ ਤਰ੍ਹਾਂ ਦੇ ਕਮਾਲ ਦੇ ਆਰਟੀਕਲ ਮਾਰਕੀਟ ਦੇ ਵਿੱਚ 2500, 3000, 3500, ਇੱਥੇ ਆਓ ਤੇ 800, 1000 ਦੇ ਵਿੱਚ ਲੈ ਜਾਓ। ਤੇ ਇਸ ਤਰ੍ਹਾਂ ਦੇ ਕਮਾਲ ਦੇ, ਮੈਂ ਕਹਿੰਦਾ ਭਾਜੀ ਆਰਟੀਕਲ ਦਿਖਾ ਦਿਓ, ਬਹੁਤ ਵੱਡੀ ਸੇਲ ਲੱਗਣ ਜਾ ਰਹੀ ਆ 15 ਫਰਵਰੀ ਤੋਂ। ਪਾਰਸਲ ਚੈੱਕ ਕਰ ਲਿਓ। ਇਹ ਭਾਜੀ ਪਾਰਸਲ ਇੰਨੇ ਹੀ ਇੱਥੇ ਆ ਤੇ ਉਧਰ ਵੀ ਪਾਰਸਲ ਹੈ ਜੀ।
ਮੈਂ ਕਿਹਾ ਬਾਈ ਜੀ, Bhogpur ਵੀ ਜਾ ਚੁੱਕੇ ਆ। ਦੋ ਟਰੱਕ ਅੱਜ ਆਪਾਂ ਸਵੇਰੇ ਭੇਜੇ ਆ ਤੇ ਉਸ ਤੋਂ ਬਾਅਦ ਇਦਾਂ ਦੇ ਡਿਜ਼ਾਈਨਰ ਸੂਟ, ਫੋਰ ਸਾਈਡ ਹੈਵੀ ਦੁਪੱਟੇ। ਭਾਜੀ, ਇਹ ਸੂਟ ਬਾਜ਼ਾਰ 'ਚ 7 ਤੋਂ 8000 ਰੁਪਏ ਦਾ ਵਿਕਦਾ। ਦੁਪੱਟੇ ਦੀ ਲੈਂਥ ਚੈੱਕ ਕਰੋ। ਨਾਨਕ ਹੱਟ Bhogpur ਨੇ ਭੈਣਾਂ ਕੋਲੋਂ ਕੋਈ 5000 ਨਹੀਂ, ਕੋਈ 6000 ਨਹੀਂ, ਸਿਰਫ 1000 ਰੁਪਈਆ ਲੈਣਾ। ਓਪਨ ਚੈਲੰਜ ਹੈ ਮੇਰਾ। ਸੂਟ ਭਾਵੇਂ ਲੈਬ ਟੈਸਟ ਕਰਾ ਲਿਓ, ਸਕਰੀਨਸ਼ਾਟ ਲੈ ਲਓ, ਜਿੱਥੋਂ ਮਰਜ਼ੀ ਪਤਾ ਕਰਾ ਲਓ, ਕੋਈ 7000 ਨਹੀਂ, ਕੋਈ 8000 ਨਹੀਂ। ਆਪਾਂ ਕਿਸੇ ਦੁਕਾਨਦਾਰ ਦੀ ਕੋਈ ਗੱਲ ਨਹੀਂ ਕਰਨੀ। ਨਾਨਕ ਹੱਟ ਨੇ ਭੈਣ ਭਰਾਵਾਂ ਦੇ ਫਾਇਦੇ ਕਰਨੇ ਆ। ਆ ਰੇਟ ਓਪਨ ਲੱਗੇ ਹੋਏ ਆ। 6200 ਕੱਟ ਕੇ 4500 ਰੁਪਏ ਦਾ ਬਾਜ਼ਾਰ ਵਿਕਦਾ ਹੈ। ਨਾਨਕ ਹੱਟ ਨੇ ਇਹ ਵੀ 1000 ਰੁਪਏ ਰੇਂਜ 'ਚ ਭੈਣਾਂ ਨੂੰ ਦੇਣਾ। ਸਕਰੀਨਸ਼ਾਟ ਲਓ, 15 ਫਰਵਰੀ ਨੂੰ ਮੈਂ ਵੀ ਉੱਥੇ ਹੀ ਮਿਲਾਂਗਾ, ਇਹ ਸੂਟ ਵੀ ਉੱਥੇ ਹੀ ਮਿਲਣਗੇ ਤੇ ਇਹ ਵਾਲੇ ਸੂਟ ਮੇਰੇ ਕੋਲ ਲੈ ਕੇ ਜਾਣੇ ਆ। ਤੇ ਨਾਲ ਬਾਈ ਜੀ ਇੱਧਰ ਫਾਇਦੇ ਪਹਿਲੇ ਵਿਖਾ ਦਈਏ ਭੈਣਾਂ ਨੂੰ 10-10 ਹਜ਼ਾਰ ਵਾਲੇ ਸੂਟ ਤੇ 1200 ਤੋਂ 1500 ਰੁਪਈਆ ਰੇਂਜਾਂ 'ਚ ਪਿਓਰ ਦੇ ਸੂਟ, ਇਹ ਵੀ Bhogpur ਦੇ ਨੇ 15 ਤੋਂ।
ਸੋ ਬਿਲਕੁਲ ਯਾਰ, ਆ ਤੇ ਬਹੁਤ ਵੱਡਾ ਕਮਾਲ ਆ, ਫਾਇਦੇ ਬਹੁਤ ਵੱਡੇ ਆ, ਸਟਾਕ ਸਾਰਾ ਕਲੀਅਰ ਕਰਨਾ ਵਾ। 15 ਦਿਨ ਦੀ ਸੇਲ ਆ ਤੇ 15 ਫਰਵਰੀ ਤੋਂ ਹੀ ਹੋਣੀ ਆ ਸ਼ੁਰੂਆਤ। ਤੇ ਇੱਧਰ ਭਾਜੀ ਦਿਖਾ ਦਿਓ ਕਿ ਛੇਤੀ ਛੇਤੀ ਆਓ ਤੇ ਆਰਟੀਕਲ ਹਜ਼ਾਰ ਹਜ਼ਾਰ ਚ ਚੱਕ ਲਓ ਜੀ।
ਸੋ ਬਿਲਕੁਲ ਜੀ, ਜਿੰਨਾ ਭੈਣਾਂ ਘਰੇ ਹੈਗੇ ਵਿਆਹ ਸ਼ਾਦੀ, ਗੱਲ ਗੌਰ ਨਾਲ ਸੁਣਿਓ। ਤੁਹਾਡੇ ਘਰ 'ਚ ਵਿਆਹ ਮਾਰਚ 'ਚ ਹੈਗੇ ਆ, ਫਰਵਰੀ ਚ ਹੈਗੇ ਆ, ਅਪ੍ਰੈਲ ਚ ਹੈਗੇ ਆ, ਤੁਸੀਂ ਵੀ ਪਹੁੰਚੋ। ਤੁਹਾਡਾ 2-2.5 ਲੱਖ ਵਾਲਾ ਬਿੱਲ ਇੱਥੇ 30-40 ਹਜ਼ਾਰ ਚ ਰਹਿ ਜਾਣਾ ਹੈ, ਕਿਉਂਕਿ ਬਾਈ ਜੀ ਆਪਾਂ ਸੂਟ ਇੰਨੇ ਸਸਤੇ ਦੇ ਦੇਣੇ ਆ। ਇਹ ਚਾਚੀਆਂ, ਮਾਮੀਆਂ, ਤਾਈਆਂ ਚ ਲੈਣ ਦੇਣ ਵਾਲੇ ਸੂਟ, ਇਹ 12-1200 ਨੂੰ ਬਾਈ ਜੀ ਪਿਓਰ ਦੇ ਸੂਟ ਹੈ ਜਿਹੜੇ ਦੇਣੇ ਆ। ਕੱਪੜਾ ਨਹੀਂ ਇੰਨੇ ਦਾ ਆਉਣਾ, ਆਪਾਂ ਸਣੇ ਦੁਪੱਟਾ ਸਣੇ ਕਢਾਈ ਦੇ ਦੇਣੇ ਆ ਜੀ।
ਸੋ ਬਿਲਕੁਲ ਭਾਜੀ, ਇੱਕ ਵਾਰੀ ਸਟਾਕ ਆਪਾਂ ਤੁਹਾਨੂੰ ਸਾਰਾ ਦਿਖਾ ਦਈਏ। ਭਾਜੀ, ਸ਼ੋਰੂਮ 'ਚ ਲੈ ਕੇ ਚੱਲੋ ਹੁਣ।
ਬਿਲਕੁਲ ਜੀ, ਸ਼ੋਰੂਮ 'ਚ ਹੋਰ ਵੈਰਾਈਟੀਆਂ ਵਿਖਾਊਂਗਾ, ਜਿੱਥੋਂ ਤੱਕ ਨਜ਼ਰ ਜਾਏਗੀ ਭੈਣਾਂ ਦੀ ਸਟਾਕ ਹੀ ਸਟਾਕ ਮਿਲੇਗਾ। ਇੱਧਰ ਵੀ ਬਾਈ ਜੀ ਆ ਪਾਰਸਲਾਂ ਦੇ ਪਾਰਸਲ ਹੈ। ਇਹ ਵਾਲੇ ਵੀ ਸਾਰੇ ਸੂਟ ਕੋਈ 3-300 ਨੂੰ, ਕੋਈ 4-400 ਨੂੰ। ਫਾਇਦੇ ਵੱਡੇ ਹੋ ਜਾਣੇ ਆ ਭੈਣੋ, ਅਗਰ ਦਾਜ ਵਾਰੀ ਬਣਾਉਣ ਬਾਰੇ ਸੋਚ ਰਹੇ ਹੋ। Bhogpur 15 ਫਰਵਰੀ ਸ਼ਿਵਰਾਤਰੀ ਵਾਲਾ ਦਿਨ, ਸਵੇਰੇ 9 ਵਜੇ ਤੋਂ ਮੇਲਾ ਸ਼ੁਰੂ ਹੋਣ ਜਾ ਰਿਹਾ।
ਸੋ ਬਿਲਕੁਲ ਇੱਧਰ ਦਿਖਾ ਦਿਓ ਕਿ ਇਸ ਤਰ੍ਹਾਂ ਦੇ ਆਰਟੀਕਲ। ਇੱਧਰ ਭਾਜੀ ਫੋਕਸ ਮਾਰ ਮਾਰ ਕੇ ਦਿਖਾਓ। 300, 300, 300 ਜੀ।
300, 400, 500, 800, 1000, 12, ਸਾਰੀਆਂ ਰੇਂਜਾਂ ਅੱਧੇ ਤੋਂ ਘੱਟ, 80% ਦਾ ਭਾਜੀ ਡਿਸਕਾਊਂਟ ਹੈ ਇਸ ਵਾਰੀ Bhogpur ਦੇ ਵਿੱਚ ਜੀ।
ਇਹ ਭਾਜੀ ਸ਼ੋਰੂਮ 'ਚ ਤੇ ਆ ਗਏ ਆ, ਹੁਣ ਭਰਾਵਾਂ ਦੇ ਵੀ ਫਾਇਦੇ ਕਰ ਦਿਓ।
ਬਿਲਕੁਲ ਬਾਈ ਜੀ, ਬਾਜ਼ਾਰ 'ਚ 70 ਤੋਂ 80 ਰੁਪਏ ਵਿਕਣ ਵਾਲੀ ਫੁੱਲ ਵੈਲ ਦੀ ਓਰੀਜਨਲ ਵਿਮਲ ਦੀ ਪੱਗ ਆਪਣੇ ਭਰਾਵਾਂ ਨੂੰ 30 ਰੁਪਏ ਮੀਟਰ ਗਰੰਟੀ ਵਾਲੀ ਪੱਗ ਹੈ। ਇਹ ਵੀ ਸੇਲ ਮੇਲੇ 'ਚ ਦੇ ਜਾ ਰਿਹਾ। ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਥਾਨਾਂ ਦੇ ਥਾਨ ਲੈ ਜਿਓ, 1000 ਥਾਨ ਬਾਈ ਜੀ ਆਣਾ ਹੈ ਸ਼ਿਵਰਾਤਰੀ ਵਾਲੇ ਦਿਨ। ਓਰੀਜਨਲ ਵਿਮਲ ਸਟੈਂਪ ਨਾਲ ਲੱਗੀ ਹੋਏਗੀ। ਨਾਨਕ ਹੱਟ Bhogpur ਨੇ 30 ਰੁਪਏ ਮੀਟਰ ਬਾਈ ਜੀ ਓਰੀਜਨਲ ਪੱਗ ਦੇ ਦੇਣੀ ਹੈ। ਭੈਣਾਂ ਦੇ ਨਾਲ ਭਰਾਵਾਂ ਦੇ ਵੀ ਵੱਡੇ ਫਾਇਦੇ ਹੋਣਗੇ ਸੇਲ 'ਚ।
ਸੋ ਬਿਲਕੁਲ ਇੱਧਰ ਦਿਖਾ ਦਿਓ ਭਾਜੀ, ਭਾਵੇਂ ਆਹ ਵਾਲਾ ਰੰਗ ਲੈ ਲਓ ਤੇ ਭਾਵੇਂ ਆਹ ਲੈ ਲਓ, 30 ਰੁਪਏ ਮੀਟਰ ਦੇ ਵਿੱਚ ਕਮਾਲ ਦਾ ਕੱਪੜਾ, ਕਮਾਲ ਦੀ ਕੁਆਲਿਟੀ ਤੁਹਾਨੂੰ ਮਿਲਣ ਜਾ ਰਹੀ ਹੈ। ਭਾਜੀ, ਅਨਾਰਕਲੀ ਆ ਗਈ ਜੇ।
ਮੈਂ ਕਿਹਾ ਬਾਈ ਜੀ, ਪਹਿਲੇ ਤੇ 11 ਭੈਣ ਨੂੰ ਵੀਡੀਓ ਸ਼ੇਅਰ ਕਰਦੇ ਅਨਾਰਕਲੀਆਂ ਵੀ ਦੇਣੀਆਂ, ਤੇ ਉਸ ਤੋਂ ਬਾਅਦ 8 ਤੋਂ 9000 ਰੁਪਏ ਵਿਕਣ ਵਾਲੀ ਅਨਾਰਕਲੀ ਪਹਿਲੀਆਂ 100 ਭੈਣਾਂ ਨੂੰ। ਬਾਈ ਜੀ ਗੱਲ ਧਿਆਨ ਨਾਲ ਸੁਣਨੀ, ਪਹਿਲੀਆਂ 100 ਭੈਣਾਂ ਨੂੰ 1-1000 ਰੁਪਈਆ ਰੇਂਜਾਂ 'ਚ ਦੇ ਦੇਣੀ ਆ। ਜਿਹੜੀਆਂ ਮੇਰੀਆਂ ਭੈਣਾਂ ਸੇਲ 'ਚ ਪਹਿਲੀਆਂ 100 ਆ ਗਈਆਂ, 8 ਤੋਂ 9000 ਵਾਲੀ ਅਨਾਰਕਲੀ 1000 ਰੁਪਈਆ ਰੇਂਜ। 15 ਫਰਵਰੀ ਸ਼ਿਵਰਾਤਰੀ ਵਾਲਾ ਦਿਨ, ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਮੇਲਾ ਚੱਲੇਗਾ, ਐਤਵਾਰ Bhogpur ਵਿਖੇ ਜੀ।
ਸੋ ਬਿਲਕੁਲ ਇੱਧਰ ਭਾਜੀ ਆਰਟੀਕਲ ਦਿਖਾ ਦਿਓ। 15 ਫਰਵਰੀ, 15 ਫਰਵਰੀ, 8000 ਵਾਲੀ ਅਨਾਰਕਲੀ ਤੁਹਾਨੂੰ ਮਿਲਣੀ ਆ 1000 ਰੁਪਏ ਦੇ ਵਿੱਚ। ਪਹਿਲੀਆਂ 100 ਭੈਣਾਂ ਨੂੰ ਜਲਦੀ ਜਲਦੀ ਪਹੁੰਚੋ ਜੀ।
ਸੋ ਨਾਲ ਬਿਲਕੁਲ ਜੀ ਡਿਜ਼ਾਈਨ ਵੀ ਵੰਨ ਸਵੰਨੇ ਮਿਲਣਗੇ, ਹੈਂਡ ਵਰਕ ਦੇ ਕੰਮ ਮਿਲਣਗੇ। 100 ਭੈਣਾਂ ਨੂੰ ਕਿਹਾ ਤੇ ਗਿਣ ਕੇ ਬਾਈ ਜੀ 100 ਭੈਣਾਂ ਨੂੰ ਦਿਆਂਗੇ, ਜਿਹਦੇ ਨਾਲ ਸੂਟ ਭਾਰੇ ਤੋਂ ਭਾਰੇ 8-8 10-10 ਹਜ਼ਾਰ ਵਾਲੇ, 12-1200, 13-1300, 15-1500, ਉਹ ਵੀ ਸਭ ਭਾਜੀ ਚੱਕਾ ਦੇ ਨੇ। ਸਭ ਸਟਾਕ ਭੈਣਾਂ ਵਾਸਤੇ ਕੱਢਿਆ, ਕਿਉਂਕਿ ਭੈਣਾਂ ਦੇ ਘਰ 'ਚ ਹੈਗੇ ਨੇ ਵਿਆਹ ਸ਼ਾਦੀ, ਕਿਸੇ ਭੈਣ ਭਰਾ ਨਾਲ ਲੁੱਟ ਖਸੁੱਟ ਹੋਣ ਨਹੀਂ ਦੇਣੀ। ਨਾਨਕ ਹੱਟ ਜਲੰਧਰ ਵਾਲੇ ਮੇਲਾ ਲਾ ਲਗੇ ਨੇ ਤੁਹਾਡੇ ਆਪਣੇ ਸ਼ਹਿਰ Bhogpur ਵਿੱਚ, ਪੂਰੇ ਇਲਾਕੇ ਨੂੰ ਖੁੱਲਾ ਸੱਦਾ। ਅਗਰ ਇਦਾਂ ਦੇ ਸੂਟ ਲੈਣੇ ਨੇ 4-4 ਹਜ਼ਾਰ ਵਾਲੇ 1-1 ਹਜ਼ਾਰ ਚ, ਤੇ ਪਹੁੰਚਣਾ ਪੈਣਾ ਆ। ਇਦਾਂ ਦੇ ਹੈਵੀ ਆਰਟੀਕਲ 6-6 ਹਜ਼ਾਰ ਵਾਲੇ 8-800, 1000-1000 ਨੂੰ, ਬਾਈ ਜੀ, ਮੇਲਾ ਵੱਡਾ ਹੀ ਲਾ ਲਿਆ ਇਸ ਵਾਰੀ ਜੀ।
ਸੋ ਬਿਲਕੁਲ ਯਾਰ, ਆ ਤੇ ਸਾਰੇ ਰਿਕਾਰਡ ਹੀ ਟੁੱਟ ਰਹੇ ਆ ਇਸ ਸੇਲ ਦੇ ਵਿੱਚ। ਜਿਹੜੇ ਰੇਟ ਤੁਹਾਨੂੰ ਦਵਾਂਗੇ, ਇਹ ਸਾਡੀਆਂ ਗਰੰਟੀਆਂ ਵਾ। ਪੂਰੇ ਪੰਜਾਬ 'ਚ ਅੱਜ ਤੱਕ ਇਹ ਰੇਟ ਨਹੀਂ ਕਿਤੇ ਮਿਲੇ ਹੋਣੇ। ਇੱਧਰ ਵੇਖੋ ਯਾਰ, ਆ ਆਰਟੀਕਲ ਜਿਹੜੇ ਮਾਰਕੀਟ ਦੇ ਵਿੱਚ 4-4 ਹਜ਼ਾਰ ਦੇ ਆ। ਇੱਧਰ ਵੇਖੋ ਯਾਰ, ਨਾਨਕ ਹੱਟ ਕੱਪੜਾ ਫੈਕਟਰੀ ਦੀ ਇਸ ਸੇਲ ਦੇ ਵਿੱਚ ਆਓ, Bhogpur ਦੇ ਵਿੱਚ ਆਓ, 15 ਫਰਵਰੀ ਨੂੰ ਆਓ ਤੇ ਆਹ ਵਾਲੇ ਆਰਟੀਕਲ 800, 1000, 1200 ਦੇ ਵਿੱਚ। ਇੱਧਰ ਵੇਖੋ ਯਾਰ, 8-800 ਚ ਚੱਕੋ ਜੀ। ਇੱਧਰ ਵੇਖੋ, ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਕਮਾਲ ਦੀਆਂ ਵੈਰਾਈਟੀਆਂ ਚੱਕੋ ਜੀ।
ਇੱਧਰ ਚੈੱਕ ਕਰੋ ਬਾਈ ਜੀ, ਚੀਕਾਂ ਕਢਾ ਦਿਆਂਗੇ, ਚੀਕਾਂ ਰੇਟ ਦੱਸ ਦੱਸ ਕੇ। 5 ਤੋਂ 6000 ਵਾਲੀ ਫੁਲਕਾਰੀ ਦੇ ਨਾਲ ਲਹਿੰਗਾ ਭਾਜੀ, ਇਮੇਜਿਨ ਨਹੀਂ ਕਰ ਸਕਦੀਆਂ ਭੈਣਾਂ ਜੋ ਭਾਅ ਦੇ ਜਾ ਰਹੀਆਂ। 795 ਰੁਪਏ ਰੇਂਜ ਦੇ ਵਿੱਚ ਭਾਜੀ ਦੇ ਦੇਣਾ, ਤੇ ਜਿਹਦੇ ਨਾਲ ਪਿਓਰ ਚਨੌਨ ਦਾ ਦੁਪੱਟਾ ਬਾਈ ਜੀ, ਖੁੱਲਾ ਡੁੱਲਾ 2.5 ਮੀਟਰ, ਕੱਲਾ ਦੁਪੱਟਾ ਨਹੀਂ ਇੰਨੇ ਦਾ ਹੋਣਾ ਭੈਣੋ। ਜਿਹਦੇ ਨਾਲ ਦੁਪੱਟੇ ਦਾ ਬਾਈ ਜੀ ਵਰਕ ਚੈੱਕ ਕਰਾਓ, ਪਿਓਰ ਦੇਸੀ ਘਿਓ ਵਰਗੇ ਸੂਟ ਹੈ, ਗੋਟਾ ਪੱਟੀ ਦਾ ਕੰਮ ਕੀਤਾ ਹੋਇਆ ਪੂਰੇ ਸੂਟ ਦੇ ਉੱਪਰ, ਪੂਰੀ ਫੁਲਕਾਰੀ ਵਾਲੀ ਸ਼ਰਟ ਆਏਗੀ। ਇੱਧਰ ਚੈੱਕ ਕਰ ਸਕਦੇ ਹੋ, ਜਿਹਦੇ ਨਾਲ ਲਹਿੰਗਾ ਬਣਾਓ, ਗਰਾਰਾ ਬਣਾਓ, ਸ਼ਰਾਰਾ ਬਣਾਓ, 800 ਰੁਪਈਆ ਰੇਂਜ ਚ ਬਾਈ ਜੀ ਇਹ ਵੀ ਭੈਣਾਂ ਨੂੰ ਦੇ ਦੇਣਾ ਮੇਲੇ 'ਚ ਆਪਾਂ 15 ਫਰਵਰੀ ਨੂੰ ਜੀ।
ਸੋ ਬਿਲਕੁਲ ਇਧਰ ਆਰਟੀਕਲ ਤੁਹਾਨੂੰ ਸਾਰੇ ਹੀ ਦਿਖਾਈ ਜਾਈਏ, ਵੈਰਾਈਟੀਆਂ ਵੇਖੀ ਜਾਓ, ਸਕਰੀਨਸ਼ਾਟ ਮਾਰੀ ਜਾਓ ਤੇ ਜਲਦੀ ਜਲਦੀ 15 ਫਰਵਰੀ ਨੂੰ ਪਹੁੰਚੋ।
100 ਰੁਪਏ ਦਾ ਸੂਟ ਹੈ ਬਾਈ ਜੀ ਵਾਲਾ, 100 ਰੁਪਏ ਦਾ ਸੂਟ ਭੈਣਾਂ ਨੂੰ ਦੇਣਾ ਆਪਾਂ, ਉੱਤੇ ਰੇਟ ਵੀ ਲਾਤੇ ਨੇ, ਸਿਰਫ 100 ਰੁਪਏ ਦਾ ਸੂਟ। ਇੱਧਰ ਚੈੱਕ ਕਰੋ, 500 ਰੁਪਏ ਦਾ ਬਨਾਰਸੀ ਸੂਟ ਭੈਣਾਂ ਨੂੰ ਦੇਣ ਜਾ ਰਹੇ ਆ। ਇਹਦੇ ਨਾਲ ਦੇ ਸੂਟ 8-800 ਨੂੰ ਦੇਣ ਜਾ ਰਹੇ ਆ, 12-1200 ਨੂੰ ਹੈਵੀ ਫਰੰਟ ਵਾਲੇ ਸੂਟ ਦੇਣ ਜਾ ਰਹੇ ਆ। ਇਦਾਂ ਦੇ ਆਰਟੀਕਲ ਜਿਹੜੇ 6-6000 ਦੇ ਨੇ, ਇਹ 1200 1500 ਨੂੰ ਦੇਣ ਜਾ ਰਹੇ ਆ। 1-1000 ਰੁਪਈਆ ਰੇਂਜਾਂ 'ਚ ਆਪਾਂ 7-7000 ਵਾਲੇ ਸੂਟ ਬਾਈ ਜੀ ਆ ਚੁਕਾ ਦੇਣੇ ਨੇ। ਇੱਧਰ ਚੈੱਕ ਕਰੋ, ਚਾਚੀਆਂ, ਮਾਮੀਆਂ, ਤਾਈਆਂ, ਭੂਆ, ਮਾਸੀਆਂ, ਨਾਨੀਆਂ, ਦਾਦੀਆਂ, ਸਭ ਹੈਂਡ ਵਰਕ ਦੇ ਆਰਟੀਕਲ ਦੇ ਦੇਣੇ ਆ। ਮੇਲਾ ਭੈਣੋ ਵੱਡਾ ਲੱਗਣ ਜਾ ਰਿਹਾ ਜੇ ਨਾਨਕ ਹੱਟ Bhogpur ਵਿਖੇ, ਜੀਟੀ ਰੋਡ ਦੇ ਉੱਪਰ, ਉੱਥੇ ਝੰਡੇ ਝੂਲਦੇ ਹੋਣਗੇ ਮਹਾਰਾਜ ਦੇ, ਉੱਥੇ ਹੀ ਦੁਕਾਨ ਹੈ, ਉੱਥੇ ਹੀ ਤੁਸੀਂ ਆਉਣਾ ਹੈ ਤੇ ਇਦਾਂ ਦੇ ਆਰਟੀਕਲ ਸਭ ਤੁਹਾਨੂੰ ਆਪਾਂ ਦੇ ਦੇਣੇ ਆ, ਕੋਈ 500, ਕੋਈ 600, ਕੋਈ 700, ਕੋਈ 800 ਚ।
ਸੋ ਬਿਲਕੁਲ ਵੈਰਾਈਟੀਆਂ ਤੁਹਾਨੂੰ ਬਹੁਤ ਪਿਆਰੀਆਂ ਪਿਆਰੀਆਂ ਦਿਖਾ ਰਹੀਆਂ। ਤੁਹਾਡਾ ਕੰਮ ਕੀ ਆ? ਵੀਡੀਓ ਨੂੰ ਸ਼ੇਅਰ ਕਰੋ ਆਪਣੀਆਂ ਉਹਨਾਂ ਸਹੇਲੀਆਂ ਭੈਣਾਂ ਦੇ ਨਾਲ ਜਿਨ੍ਹਾਂ ਦੇ ਨਾਲ ਸੇਲ 'ਚ ਪਹੁੰਚਣਾ ਵਾ। ਵੀਡੀਓ ਨੂੰ ਸ਼ੇਅਰ ਕਰਕੇ ਛੇਤੀ ਛੇਤੀ ਪਹੁੰਚੋ। ਤੇ ਇੱਧਰ ਵੇਖੋ ਯਾਰ, ਆਹ ਕਮਾਲ ਦੇ ਆਰਟੀਕਲ, ਸਕਰੀਨਸ਼ਾਟ ਲੈ ਲਓ। ਬਾਜ਼ਾਰ 'ਚ ਟਰਾਈ ਕਰੋਗੇ, ਰੇਟ ਲੱਗਣਾ 3500, 4000, ਪਰ ਨਾਨਕ ਹੱਟ ਕੱਪੜਾ ਫੈਕਟਰੀ ਤੇ ਤੁਹਾਨੂੰ ਇਸ ਤਰ੍ਹਾਂ ਦੇ ਆਰਟੀਕਲ 1000, 1200 ਦੇ ਵਿੱਚ ਦਵਾਂਗੇ। ਇੱਧਰ ਵੇਖੋ ਯਾਰ, ਅੱਛ ਅੱਛ ਕਰਦੇ ਆਰਟੀਕਲ ਆ।
ਸੋ 2-200 ਰੁਪਈਆ ਰੇਂਜ ਚ ਗਰਮ ਸੂਟ ਬਾਈ ਜੀ, ਸ਼ਾਲ ਦੇ ਨਾਲ 200 ਰੁਪਈਆ ਰੇਂਜ ਚ, 199 ਰੁਪਈਏ ਰੇਂਜ ਚ ਨਾਨਕ ਹੱਟ Bhogpur ਪੂਰੇ ਪਟਾਕੇ ਪਾਵਾਂਗੇ।
ਇਹ ਬਾਈ ਜੀ, ਇੱਧਰ ਕੁਆਲਿਟੀ ਵੇਖ ਲਓ, ਬੜੀ ਪ੍ਰੀਮੀਅਮ ਜੇ, ਘਾਟਾ ਤੇ ਨਹੀਂ ਪਾਉਣਾ ਕੋਈ 200 ਦੇ ਵਿੱਚ।
ਮੈਂ ਕਿਹਾ 200 200 ਰੁਪਈਆ, ਕੋਈ ਘਾਟਾ ਨਹੀਂ ਬਾਈ ਜੀ, ਨੋ ਪ੍ਰੋਫਿਟ ਨੋ ਲੋਸ, ਲੁੱਟ ਨਹੀਂ ਹੋਣੀ। 15 ਦਿਨ ਭੈਣਾਂ ਦੇ ਫਾਇਦੇ ਆ, 15 ਦਿਨ ਚ ਜਿੰਨਾ ਕੱਪੜਾ ਇਕੱਠਾ ਕਰ ਸਕਦੀਆਂ ਭੈਣਾਂ ਕਰ ਲੈਣ। ਬਾਰ-ਬਾਰ ਬੇਨਤੀ ਕਰ ਰਹੇ ਆ, ਸਕਰੀਨਸ਼ਾਟ ਲਵੋ, ਜਿੰਨਾ ਮਰਜ਼ੀ ਟਰੱਕ ਭਰ ਕੇ ਭੈਣਾਂ ਕਹਿਣਗੀਆਂ ਨੇ ਇਹਦੇ ਨਾਲ ਦਾ ਮਾਲ ਚਾਹੀਦਾ, ਉਹ ਵੀ ਅਵੇਲੇਬਲ ਹੈ। ਪਿਓਰ ਪਸ਼ਮੀਨਾ ਸ਼ਾਲ ਨਾਲ ਹੈ, 5 ਮੀਟਰ, 200 ਰੁਪਈਆ। ਰਾਮਟੈਕਸ ਦੇ ਸੂਟ ਬਾਈ ਜੀ, ਓਰੀਜਨਲ ਰਾਮਟੈਕਸ ਦੇ ਸਟੈਂਪਾਂ ਚੈੱਕ ਕਰ ਲਿਓ, 795, 800 ਰੁਪਏ ਚ ਇਹ ਵੀ ਮੈਂ ਦਿਆਂਗਾ। ਲਖਨਵੀ ਸੂਟ ਇਦਾਂ ਦੇ ਸੂਟ ਜਿਹੜੇ 8-8, 10-10 ਹਜ਼ਾਰ ਦੇ ਨੇ, 2-2000, 25-2500 ਨੂੰ ਹੈ। ਇਦਾਂ ਦੇ ਭਾਰੀਆਂ ਫਰੰਟਾਂ 5-5, 6-6 ਹਜ਼ਾਰ ਵਾਲੇ 1-1000 ਰੁਪਈਆ ਰੇਂਜਾਂ 'ਚ ਬਾਈ ਜੀ ਇਹ ਵਾਲੇ ਸੂਟ ਵੀ ਭੈਣਾਂ ਨੂੰ ਆਪਾਂ ਦੇ ਦੇਣੇ ਆ।
ਸੋ ਬਿਲਕੁਲ ਯਾਰ, ਵੈਰਾਈਟੀਆਂ ਬੜੀਆਂ ਨਜ਼ਾਰੇਦਾਰ ਜੀ, ਆਪਾਂ ਵੀ ਹੈਰਾਨ ਹੋ ਰਹੇ ਆ, ਤੁਸੀਂ ਵੀ ਹੈਰਾਨ ਹੋ ਰਹੇ ਜੇ। ਫਿਰ ਇੰਤਜ਼ਾਰ ਨਾ ਕਰਿਓ, 15 ਫਰਵਰੀ ਨੂੰ ਪਹੁੰਚ ਜਾਇਓ, ਕਿਉਂਕਿ ਇੱਧਰ ਵੇਖੋ ਯਾਰ, ਸਾਰਾ ਸਾਲ ਜਿੱਥੇ ਮਰਜ਼ੀ ਫਿਰ ਲਿਓ, ਆਹ ਰੇਟ ਨਹੀਂ ਲੱਭਣੇ, ਨਹੀਂ ਲੱਭਣੇ, ਨਹੀਂ ਲੱਭਣੇ ਜੀ।
500 ਰੁਪਏ ਦਾ ਪਿਓਰ ਬਨਾਰਸੀ ਸੂਟ ਹੈ, ਪਿਓਰ ਔਰਗੈਂਜ਼ਾ ਦੇ ਉੱਪਰ ਬਨਾਰਸੀ ਦੁਪੱਟਾ ਨਾਲ ਹੈ, ਨਾਲ ਹੈਵੀ ਲਾਵਾਂ ਫੇਰਿਆਂ ਵਾਲੇ ਸੂਟ 1500, 2-2000 ਨੂੰ। ਇੱਧਰ ਚੈੱਕ ਕਰੋ, ਪਿਓਰ ਮੈਂ ਕਹਿੰਦਾ ਜੀ ਮਸਲੀਨਾ ਦੇ ਸੂਟ 12-1200 ਨੂੰ, ਜਿਹੜੇ 35-3500 ਵਾਲੇ ਨੇ। ਡਿਜ਼ਾਈਨਰ ਔਰ ਕੱਲੇ ਕੱਲੇ ਸੂਟ ਦਾ ਰੇਟ ਦੱਸ ਰਹੇ ਆ। ਵੀਡੀਓ ਚਲਦੀ ਸ਼ੇਅਰ ਕਰੀ ਚਲੋ, ਸਕਰੀਨਸ਼ਾਟ ਲਈ ਚਲੋ। 15 ਫਰਵਰੀ ਨੂੰ ਮੈਂ ਵੀ ਉੱਥੇ ਹੀ ਆ, ਜੇ ਇਹ ਸੂਟ ਨਾ ਮਿਲੇ ਤਾਂ ਮੈਨੂੰ ਫੜ ਲਓ ਜੀ ਉੱਥੇ, ਸਿੱਧੀ ਗੱਲ।
ਸੋ ਬਿਲਕੁਲ ਯਾਰ, ਇੱਧਰ ਵੇਖੋ, ਆ ਜਿਹੜੇ ਰੇਟ ਤੁਹਾਨੂੰ ਦੱਸ ਰਹੀ ਹੈ ਨਾ, ਬਹੁਤ ਹੀ ਕਮਾਲ ਦੀ ਹੈ। ਇੱਧਰ ਵੇਖੋ ਯਾਰ ਕਿ ਜਿਸ ਤਰ੍ਹਾਂ ਤੁਸੀਂ ਦਾਜਵਰੀ ਦਾ ਕੱਪੜਾ ਬਣਾਉਣਾ ਵਾ, ਇੱਧਰ ਵੇਖੋ ਕਿੱਡੇ ਕਮਾਲ ਦੇ ਆਰਟੀਕਲ ਆ ਭਾਜੀ। ਹੈਂਡ ਵਰਕ ਦਿਖਾ ਦਿਓ, ਸਾਰਾ ਹੈਂਡ ਵਰਕ ਨਾਲ ਲੱਦਿਆ ਪਿਆ ਆਰਟੀਕਲ ਆ। ਬਾਜ਼ਾਰ ਦੇ ਵਿੱਚ ਜਾਓ, ਇੱਧਰ ਟੈਗ ਹੀ ਵੇਖ ਲਓ ਯਾਰ, ਇਸ ਤਰ੍ਹਾਂ 5800 ਰੁਪਈਆ ਭਾਜੀ ਹੁਣਾਂ ਦਾ ਰੇਟ ਆ। ਤੇ ਤੁਸੀਂ ਵੇਖੋ ਭਾਜੀ ਕਹਿ ਰਹੇ ਆ ਇਸ ਤਰ੍ਹਾਂ ਦੇ ਆਰਟੀਕਲ ਤੁਹਾਨੂੰ 1600, 1700, 1800 ਦੇ ਵਿੱਚ। ਯਾਰ ਕਮਾਲ ਹੋਣ ਵਾਲੀ ਆ। 15 ਫਰਵਰੀ, 15 ਫਰਵਰੀ, ਛੇਤੀ ਛੇਤੀ ਪਹੁੰਚੋ।
ਇੱਧਰ ਚੈੱਕ ਕਰੋ ਬਾਈ ਜੀ, ਇੱਧਰ ਲਹਿੰਗੇ ਵਾਲੇ ਸੂਟ 15-1500 ਨੂੰ, 12-12 ਹਜ਼ਾਰ ਰੁਪਏ ਵਾਲੇ, ਜਿਹੜੇ ਮਾਰਕੀਟ 'ਚ 8-8, 10-10, 12-12 ਹਜ਼ਾਰ ਦੇ ਨੇ। ਸ਼ਰਟ ਆ ਗਈ, ਲਹਿੰਗਾ ਦਿਖਾ ਦਿੱਤਾ, ਨਾਲ ਦੁਪੱਟਾ ਪਿਓਰ ਚਨੌਨ ਦਾ ਬਾਈ ਜੀ, ਸਿਰਫ 12-1500 ਨੂੰ। ਜਿੰਨਾ ਮਰਜ਼ੀ ਭੈਣੋ ਸਟਾਕ ਲੈ ਲਿਓ। ਹਲਦੀ ਮਹਿੰਦੀ ਦੇ ਪਾਣ ਨੂੰ ਲੈਣੇ ਨੇ ਇਦਾਂ ਦੇ 1000 1200 ਨੂੰ। ਤੁਸੀਂ ਲਹਿੰਗੇ ਵਾਲੇ ਸੂਟ 1000 1000, 12-1200 ਨੂੰ ਲੈਣੇ ਨੇ, Bhogpur ਚ ਕਰਾਂਗੇ ਤੁਹਾਡਾ ਇੰਤਜ਼ਾਰ। ਇਦਾਂ ਦੇ ਹੈਵੀ ਫਰੰਟ ਵਾਲੇ ਲੈਣੇ ਨੇ 15-1500 ਨੂੰ, 18-1800 ਨੂੰ। ਇਹ ਵੀ ਸੂਟ ਆਪਾਂ ਦੇ ਦਿਆਂਗੇ ਫੋਰ ਸਾਈਡ ਦੁਪੱਟਿਆਂ ਵਾਲੇ ਬਾਈ ਜੀ ਸੂਟ 1-1000, 12-1200 ਨੂੰ। ਸਭ ਭਾਜੀ ਸੂਟ ਚਕਾ ਦੇ ਨੇ, ਇਹ ਵੀ 1000 1200 ਨੂੰ ਹੀ ਹੈ। ਸਿਲਕ ਦੇ ਸੂਟ ਹੈ, ਰਾਅ ਸਿਲਕ ਦੇ ਸੂਟ ਹੈ। ਮੈਂ ਕਹਿੰਦਾ ਜੀ ਪੂਰੇ ਪਰਿਵਾਰ ਨਾਲ ਪਹੁੰਚੋ, ਆਂਢ ਗੁਆਂਢ ਨਾਲ ਰੀਲ ਸ਼ੇਅਰ ਕਰੋ, ਵੀਡੀਓ ਸ਼ੇਅਰ ਕਰੋ। ਤੁਸੀਂ ਚਾਚੀਆਂ, ਮਾਮੀਆਂ, ਤਾਈਆਂ ਨੂੰ ਦੇਣੇ ਆ, ਉਹ ਵੀ ਆ ਜਾਓ। ਦਬਕੇ ਵਰਕ ਦੇ ਸੂਟ ਲੈਣੇ ਪੈਣਾ ਤੁਸੀਂ, ਪਿਓਰ ਦੇ ਸੂਟ ਲੈਣੇ ਆ, ਸਭ ਚੀਜ਼ਾਂ ਬਾਈ ਜੀ 15 ਫਰਵਰੀ Bhogpur ਨੂੰ 80% ਡਿਸਕਾਊਂਟ ਕਰ ਦਿੱਤਾ ਗਿਆ।
ਤੇ ਬਾਈ ਜੀ ਮਾੜਾ ਮੋਟਾ ਨਾ ਕੋਈ ਲੋਕੇਸ਼ਨ ਦੱਸ ਦਿਓ ਵੀ Bhogpur ਚ ਕਿੱਥੇ ਹੋਣਾ।
ਮੈਂ ਕਿਹਾ ਜੀ ਸੀਨੀਅਰ ਸੈਕੰਡਰੀ ਸਕੂਲ ਦੇ ਬਿਲਕੁਲ ਹੀ ਸਾਹਮਣੇ, ਅਗਲੀ ਵੀਡੀਓ ਚ ਲੋਕੇਸ਼ਨ ਸਮਝਾ ਦਿਆਂਗੇ। ਸੀਨੀਅਰ ਸੈਕੰਡਰੀ ਸਕੂਲ ਦੇ ਬਿਲਕੁਲ ਸਾਹਮਣੇ ਮੇਨ ਜੀਟੀ ਰੋਡ ਦੇ ਉੱਪਰ Bhogpur ਝੰਡੇ ਲੱਗੇ ਹੋਣੇ ਨੇ, ਦੂਰੋਂ ਹੀ ਪਤਾ ਲੱਗ ਜਾਣਾ ਨਾਨਕ ਹੱਟ Bhogpur ਨੇ ਸੇਲ ਲਾ ਦਿੱਤੀ ਭੈਣਾਂ ਵਾਸਤੇ ਜੀ।
ਸੋ ਬਿਲਕੁਲ ਜੀ, ਵਿਜ਼ਿਟ ਜ਼ਰੂਰ ਕਰਨਾ ਵਾ। 15 ਫਰਵਰੀ ਤੋਂ ਸੇਲ ਮੇਲਾ ਸ਼ੁਰੂ ਹੋਣ ਜਾ ਰਿਹਾ ਵਾ। ਜਿਹੜਾ ਪਹਿਲੋਂ ਆਊਗਾ ਪਹਿਲੋਂ ਆਰਟੀਕਲ ਲੈ ਕੇ ਜਾਊਗਾ। ਰੇਟ ਇਹੋ ਜਿਹੀ ਆ, ਵੈਰਾਈਟੀ ਇਹੋ ਜਿਹੀ ਆ ਵੀ ਤੁਹਾਡਾ ਦਿਲ ਖੁਸ਼ ਹੋ ਜਾਣਾ ਵਾ। ਸੋ ਵਿਜ਼ਿਟ ਜ਼ਰੂਰ ਕਰਨਾ ਵਾ ਜੀ।